ਜਿਨੀ ਤੂੰ ਸੇਵਿਆ ਭਾਉ ਕਰ, ਸੇ ਤੁਧ ਪਾਰ ਉਤਾਰਿਆ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਬਰ ਛਤਰ ਤਖਤ ਦੇ ਮਾਲਕ, ਦੋ ਜਹਾਨਾਂ ਦੇ ਵਾਲੀ, ਸਮੁੱਚੀ ਮਨੁੱਖਤਾ ਦੇ ਰਹਿਬਰ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰੇ ਗੁਰੂ ਸਵਾਰੀ ਗੁਰੂ ਖਾਲਸਾ ਸਤਸੰਗੀ ਜਨੋ, ਜਿੰਨੇ ਕੁ ਸਰੀਰ ਬੈਠੇ ਹਾਂ ਬਹੁਤ ਵੱਡੇ ਭਾਗਾਂ ਵਾਲੇ ਹਾਂ ਕਿ ਆਪਾਂ ਸਾਰੇ ਅਕਾਲ ਪੁਰਖ ਪਰਮਾਤਮਾ ਦੀ ਉਸਤਤ ਕਰਨ ਵਾਸਤੇ ਬੈਠੇ ਹਾਂ, ਅਕਾਲ ਪੁਰਖ ਪਰਮਾਤਮਾ ਦੀ ਬਾਣੀ ਪੜ੍ਹਨ ਵਾਸਤੇ ਬੈਠੇ ਹਾਂ। ਜਿੰਨੇ ਕੁ ਸਰੀਰ ਬੈਠੇ ਨੇ ਬਹੁਤ ਵੱਡੇ ਭਾਗਾਂ ਵਾਲੇ ਹਾਂ ਕਿ ਅਸੀਂ ਆਪਣੀ ਜ਼ਿੰਦਗੀ ਦੇ ਕੁਝ ਪਲ ਜਿਹੜੇ ਆ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਾਸਤੇ ਕੱਢੇ ਨੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਿ ਅਸੀਂ ਵੱਡੇ ਭਾਗਾਂ ਵਾਲੇ ਹਾਂ, ਕਿਉਂਕਿ ਅਸੀਂ ਗੁਰੂ ਦੇ ਉੱਤੇ ਵਿਸ਼ਵਾਸ ਰੱਖ ਕੇ, ਭਰੋਸਾ ਰੱਖ ਕੇ ਜਦੋਂ ਕੋਈ ਕਾਰਜ ਕਰਦੇ ਹਾਂ, ਉਹ ਸਾਡੇ ਸਫਲ ਹੋ ਜਾਂਦੇ ਨੇ, ਪੂਰੇ ਹੋ ਜਾਂਦੇ ਨੇ। ਸਾਡਾ ਜਿਹੜਾ ਭਰੋਸਾ, ਜਿਹੜਾ ਵਿਸ਼ਵਾਸ ਗੁਰੂ ਪ੍ਰਤੀ ਹੋਣਾ ਚਾਹੀਦਾ। ਤੇ ਜਦੋਂ ਅਸੀਂ ਗੁਰੂ ਦੇ ਉੱਤੇ ਡੋਰਾਂ ਛੱਡ ਦਿੰਦੇ ਹਾਂ ਤੇ ਸਾਡਾ ਗੁਰੂ ਹੱਥ ਰੱਖ ਕੇ ਆਪਣੇ ਭਗਤ ਜਨ ਦੀ ਰਾਖੀ ਕਰਦਾ ਹੈ। ਜਦੋਂ ਅਸੀਂ ਭਰੋਸਾ ਰੱਖਦੇ ਹਾਂ, ਵਿਸ਼ਵਾਸ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਤੇ, ਤੇ ਸਾਰੀਆਂ ਡੋਰਾਂ ਜਦੋਂ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਉੱਤੇ ਸੁੱਟ ਦਿੰਦੇ ਆ ਤੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਐਸੀ ਕਿਰਪਾ ਕਰ ਦਿੰਦੇ ਨੇ ਤੇ ਉਸ ਮਨੁੱਖ ਦੀਆਂ ਪੀੜ੍ਹੀਆਂ ਤੋਂ ਪੀੜ੍ਹੀਆਂ ਜਿਹੜੀ ਸਾਰੀ ਗਰੀਬੀ ਜਿਹੜੀ ਖਤਮ ਕਰ ਦਿੰਦੇ ਨੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਪਾਤਸ਼ਾਹ ਜੀ ਇੱਕ ਦਾ ਨਹੀਂ ਸੋਚਦੇ, ਗਾਂਹ ਪੀੜ੍ਹੀ ਦਾ ਪੀੜ੍ਹੀ ਸੋਚਦੇ ਨੇ ਤੇ ਅਗਲੀਆਂ ਪੀੜ੍ਹੀਆਂ ਦਾ ਵੀ ਬੇੜਾ ਪਾਰ ਕਰ ਦਿੰਦੇ ਨੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਸਾਡਾ ਜਿਹੜਾ ਗੁਰੂ ਪ੍ਰਤੀ ਧੰਨ ਗੁਰੂ ਰਾਮਦਾਸ ਪ੍ਰਤੀ ਵਿਸ਼ਵਾਸ ਤੇ ਭਰੋਸਾ ਹੋਣਾ ਚਾਹੀਦਾ ਹੈ।
ਆਓ ਕੁਝ ਸਮਾਂ ਵਿਚਾਰ ਦੇ ਨਾਲ ਜੁੜੀਏ। ਵਿਚਾਰਾਂ ਕਰਨ ਤੋਂ ਪਹਿਲਾਂ ਦਸ਼ਮੇਸ਼ ਪਾਤਸ਼ਾਹ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰੋ। ਲਗਾਓ ਹਾਜ਼ਰੀ, ਕੁਝ ਕਹਿਣ ਦਾ ਬਲ ਬਖਸ਼ੋ, ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਭਾਈ ਜੇਠੇ ਨੂੰ ਗੁਰੂ ਰਾਮਦਾਸ ਬਣਾ ਕੇ ਅੰਮ੍ਰਿਤਸਰ ਦੀ ਧਰਤੀ ਦੇ ਵਿੱਚ ਭੇਜਿਆ। ਵਿਦਵਾਨ ਲਿਖਦੇ ਨੇ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਅੰਮ੍ਰਿਤਸਰ ਦੀ ਧਰਤੀ ਨੂੰ ਆ ਕੇ ਵਸਾਇਆ ਤੇ ਇਸ ਦੀ ਗਵਾਹੀ ਭਾਈ ਗੁਰਦਾਸ ਜੀ ਫਰਮਾਨ ਕਰਦੇ ਨੇ। ਭਾਈ ਗੁਰਦਾਸ ਜੀ ਲਿਖਦੇ ਨੇ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰ ਕਹਾਵੈ, ਪੂਰਨ ਤਾਲ ਖਟਾਇਆ ਅੰਮ੍ਰਿਤਸਰ ਵਿੱਚ ਜੋਤ ਜਗਾਵੇ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਅੰਮ੍ਰਿਤਸਰ ਸ਼ਹਿਰ ਵਸਾ ਦਿੱਤਾ ਤੇ ਬਵੰਜਾ ਪ੍ਰਕਾਰ ਦੇ ਕਾਰੀਗਰ ਵੱਖੋ ਵੱਖਰੇ ਕੰਮ ਕਰਨ ਵਾਲੇ ਗੁਰੂ ਸਾਹਿਬ ਜੀ ਨੇ ਇਸ ਨਗਰ ਦੇ ਵਿੱਚ ਵਸਾ ਦਿੱਤੇ ਨੇ, ਜਿਨ੍ਹਾਂ ਦੇ ਘਰਾਂ ਦੇ ਵਿੱਚ ਰੋਟੀ ਨਹੀਂ ਪੱਕਦੀ ਸੀ ਤੇ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਕੰਮ ਦਿੱਤੇ ਨੇ, ਦਿਹਾੜੀਆਂ ਦਿੰਦੇ ਨੇ, ਸੇਵਾ ਦਿੰਦੇ ਨੇ। ਤੇ ਜਿਨ੍ਹਾਂ ਦੇ ਘਰ ਦੇ ਵਿੱਚ ਰੋਟੀ ਨਹੀਂ ਪੱਕਦੀ ਸੀ, ਧੰਨ ਗੁਰੂ ਰਾਮਦਾਸ ਮਹਾਰਾਜ ਦੀ ਅਪਾਰ ਕਿਰਪਾ ਸਦਕਾ ਉਹਨਾਂ ਦੇ ਘਰਾਂ ਦੇ ਵਿੱਚ ਰੋਟੀਆਂ ਪੱਕਣ ਲੱਗ ਪਈਆਂ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਜਦੋਂ ਅਸੀਂ ਗੁਰੂ ਰਾਮਦਾਸ ਮਹਾਰਾਜ ਜੀ ਦੇ ਉੱਤੇ ਸਾਰੀਆਂ ਡੋਰਾਂ ਛੱਡ ਦਿੰਦੇ ਹਾਂ, ਭਰੋਸਾ ਰੱਖ ਕੇ, ਵਿਸ਼ਵਾਸ ਰੱਖ ਕੇ, ਤੇ ਮੇਰਾ ਧੰਨ ਗੁਰੂ ਰਾਮਦਾਸ ਮਹਾਰਾਜ ਉਹਨਾਂ ਦੀਆਂ ਪੀੜ੍ਹੀ ਦੀਆਂ ਪੀੜ੍ਹੀ ਦੀਆਂ ਵੀ ਗਰੀਬੀਆਂ ਕੱਟ ਦਿੰਦਾ ਹੈ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਸਾਡਾ ਜਿਹੜਾ ਭਰੋਸਾ ਵਿਸ਼ਵਾਸ ਹੋਣਾ ਚਾਹੀਦਾ, ਤਾਂ ਹੀ ਭਾਈ ਸੱਤੇ ਤੇ ਭਾਈ ਬਲਵੰਡੇ ਨੇ ਆਪਣੀ ਵਾਰ ਦੇ ਵਿੱਚ ਲਿਖ ਦਿੱਤਾ, ਜਿਨੀ ਤੂੰ ਸੇਵਿਆ ਭਾਉ ਕਰ ਸੇ ਤੁਧ ਪਾਰ ਉਤਾਰਿਆ। ਕਿ ਧੰਨ ਗੁਰੂ ਰਾਮਦਾਸ ਮਹਾਰਾਜ ਉੱਤੇ ਜਿਹੜਾ ਭਰੋਸਾ ਰੱਖਦਾ ਏ, ਵਿਸ਼ਵਾਸ ਰੱਖਦਾ ਏ, ਤੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਉਹਨਾਂ ਦਾ ਬੇੜਾ ਪਾਰ ਕਰ ਦਿੰਦੇ ਨੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਧੰਨ ਧੰਨ ਰਾਮਦਾਸ ਸੰਸਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ। ਅਕਾਲ ਪੁਰਖ ਪਰਮਾਤਮਾ ਨੇ ਧੰਨ ਗੁਰੂ ਰਾਮਦਾਸ ਮਹਾਰਾਜ ਨੂੰ ਸੰਸਾਰ ਦੇ ਵਿੱਚ ਭੇਜਿਆ ਹੈ।
ਤੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਐਸੀ ਕਿਰਪਾ ਕਰ ਦਿੰਦੇ ਨੇ, ਉਹਨਾਂ ਮਨੁੱਖਾਂ ਦੇ ਸਾਰੇ ਦੁੱਖ ਕਲੇਸ਼ ਜਿਹੜੇ ਖਤਮ ਕਰ ਦਿੰਦੇ ਨੇ, ਕਿਉਂਕਿ ਅੰਮ੍ਰਿਤਸਰ ਦੀ ਉਹ ਪਵਿੱਤਰ ਧਰਤੀ ਆ, ਉਹ ਪਵਿੱਤਰ ਨਗਰੀ ਆ, ਜਿਹੜਾ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਆਉਂਦਾ ਹੈ ਨਾ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਉਹਨੂੰ ਆਪਣੀ ਸ਼ਰਨ ਦੇ ਵਿੱਚ ਲਾ ਲੈਂਦੇ ਨੇ। ਸਾਖੀਕਾਰ ਲਿਖਦੇ ਨੇ ਕਿ ਜ਼ਿਲਮ ਦੇ ਇਲਾਕੇ ਦਾ ਰਹਿਣ ਵਾਲਾ ਇੱਕ ਗਰੀਬੜਾ ਜਿਹਾ, ਘਰ ਦੇ ਵਿੱਚ ਗਰੀਬੀ ਬਹੁਤ ਹੈ, ਦਲਿੱਦਰ ਬਹੁਤ ਆ, ਤੇ ਮਨ ਦੇ ਨਾਲ ਸੋਚ ਰਿਹਾ ਏ ਤੇ ਜੇ ਘਰ ਦੀ ਗਰੀਬੀ ਨਾ ਕੱਟੀ ਗਈ, ਮੈਂ ਖੁਦ ਖੁਸ਼ੀ ਕਰ ਲੈਣੀ ਆ, ਮੈਂ ਮਰ ਜਾਣਾ। ਵਿਦਵਾਨਾਂ ਨੇ ਉਸ ਦਾ ਨਾਂ ਲਿਖਿਆ ਭਾਈ ਸੋਮਾ। ਭਾਈ ਸੋਮੇ ਦੇ ਘਰ ਦੇ ਵਿੱਚ ਬਹੁਤ ਗਰੀਬੀ ਆ, ਤੇ ਕਿਸੇ ਨੇ ਆ ਕੇ ਆਖਿਆ, ਭਾਈ ਸੋਮਿਆ ਜਾ ਅੰਮ੍ਰਿਤਸਰ ਦੀ ਧਰਤੀ ਉੱਤੇ ਚਲੇ ਜਾ, ਉੱਥੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਕਈ ਪ੍ਰਕਾਰ ਦੇ ਕਿੱਤਿਆਂ ਦੇ ਲੋਕ ਉੱਥੇ ਵਸਾਏ ਨੇ, ਜਾ ਰੋਟੀ ਜੋਗਾ ਹੋ ਜਾਵੇਗਾ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੀ ਸ਼ਰਨ ਦੇ ਵਿੱਚ ਚਲਾ ਜਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਜਾ ਭਾਈ ਗੁਰੂ ਰਾਮਦਾਸ ਮਹਾਰਾਜ ਦੀ ਸ਼ਰਨ ਦੇ ਵਿੱਚ ਚਲਾ ਜਾ, ਰੋਟੀ ਜੋਗਾ ਹੋ ਜਾਏਗਾ। ਧੰਨ ਗੁਰੂ ਰਾਮਦਾਸ ਮਹਾਰਾਜ ਉੱਤੇ ਭਰੋਸਾ ਰੱਖੀ, ਵਿਸ਼ਵਾਸ ਰੱਖੀ। ਘਟਨਾ ਕੀ ਵਾਪਰੀ? ਭਾਈ ਸੋਮਾ ਆਪਣੇ ਪਰਿਵਾਰ ਸਮੇਤ ਅੰਮ੍ਰਿਤਸਰ ਦੀ ਧਰਤੀ ਉੱਤੇ ਆਇਆ। ਪਿਆਰਿਓ, ਜਦੋਂ ਅੰਮ੍ਰਿਤਸਰ ਦੀ ਧਰਤੀ ਉੱਤੇ ਆਇਆ, ਇੱਥੇ ਆ ਕੇ ਇਸਨੇ ਜਿੱਥੇ ਕੋਈ ਜਗ੍ਹਾ ਮਿਲੀ ਉੱਥੇ ਆ ਕੇ ਨੇ ਛੋਟੀ ਜਿਹੀ ਕੁਟੀਆ ਬਣਾ ਲਈ। ਕੁਟੀਆ ਬਣਾ ਲਈ, ਸੌਦਾ ਪੱਤਾ ਲਿਆ ਕੇ ਰੱਖਿਆ, ਥੋੜਾ ਮੋਟਾ ਲਿਆ ਕੇ ਰੱਖਿਆ, ਵੇਚਣਾ ਸ਼ੁਰੂ ਕਰ ਦਿੱਤਾ। ਹੌਲੀ ਹੌਲੀ ਅੱਜ ਤੋਂ ਪਹਿਲੇ ਦਿਨ ਇਸਨੇ ਦੁਕਾਨ ਲਾਈ ਤੇ ਇਸਨੇ ਦੋ ਆਨੇ ਕਮਾਏ। ਜਦੋਂ ਦੋ ਆਨੇ ਕਮਾਏ ਤੇ ਬੜੀ ਖੁਸ਼ੀ ਹੋਈ, ਕਹਿਣ ਲੱਗਾ ਧੰਨ ਗੁਰੂ ਰਾਮਦਾਸ ਮਹਾਰਾਜ ਦੀ ਅਪਾਰ ਕਿਰਪਾ ਹੋਈ ਆ, ਅੱਜ ਮੈਂ ਦੋ ਆਨੇ ਕਮਾ ਲਏ ਨੇ। ਹੌਲੀ ਹੌਲੀ ਕਮਾਈ ਦੇ ਵਿੱਚ ਵਾਧਾ ਹੋਇਆ। ਜਦੋਂ ਹੌਲੀ ਹੌਲੀ ਕਮਾਈ ਦੇ ਵਿੱਚ ਵਾਧਾ ਹੋਇਆ ਪਿਆਰਿਓ, ਇੱਕ ਵਾਰ ਘਟਨਾ ਕੀ ਵਾਪਰੀ? ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਭਾਈ ਗੁਰਦਾਸ ਜੀ ਤੇ ਬਾਬਾ ਬੁੱਢਾ ਸਾਹਿਬ ਜੀ ਉਹਦੇ ਲਾਗੋਂ ਲੰਘਦੇ ਨੇ ਜਿੱਥੇ ਇਸਨੇ ਕੁਟੀਆ ਬਣਾਈ ਸੀ।
ਤੇ ਜਿਹੜੇ ਉੱਥੇ ਪਹਿਲਾਂ ਆ ਕੇ ਰਹਿੰਦੇ ਸੀ ਉਹ ਇਦਬ ਨਾਲ ਉੱਠੇ ਨੇ, ਉਹਨਾਂ ਨੇ ਸਤਿਕਾਰ ਕੀਤਾ ਧੰਨ ਬਾਬਾ ਬੁੱਢਾ ਸਾਹਿਬ ਜੀ ਦਾ, ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਦਾ, ਧੰਨ ਭਾਈ ਗੁਰਦਾਸ ਜੀ ਦਾ। ਜਦੋਂ ਇਦਬ ਕੀਤਾ, ਮੱਥਾ ਟੇਕਿਆ ਤੇ ਇਹ ਬੈਠਾ ਰਹਿ ਗਿਆ ਭਾਈ ਸੋਮਾ। ਇਹਨੂੰ ਪਤਾ ਨਾ ਲੱਗਾ ਕਿ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਕਿਹੜੇ ਵੇਲੇ ਇਸ ਦੇ ਲਾਗੋਂ ਲੰਘੇ ਨੇ। ਜਦੋਂ ਇਹ ਉੱਠ ਕੇ ਇਦਬ ਦੇ ਨਾਲ ਸਤਿਕਾਰ ਕਰਨ ਲੱਗਾ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਅੱਗੇ ਲੰਘ ਜਾਂਦੇ ਨੇ। ਇਸ ਨੇ ਆਪਣੇ ਗਵਾਂਢੀ ਤੋਂ ਪੁੱਛਿਆ, ਕਹਿਣ ਲੱਗਾ ਇਹ ਕੌਣ ਸਨ? ਤੇ ਲਾਗੇ ਜਿਹੜਾ ਹੈਗਾ ਸੀ ਉਹ ਕਹਿਣ ਲੱਗਾ ਇਹੀ ਤੇ ਸੋਢੀ ਪਾਤਸ਼ਾਹ ਏ, ਇਹੀ ਤਾਂ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ, ਜਿਨ੍ਹਾਂ ਦੀ ਬਦੌਲਤ ਅੱਜ ਘਰਾਂ ਦੇ ਵਿੱਚ ਰੋਟੀ ਪੱਕਦੀ ਪਈ ਆ। ਤੇ ਮਨ ਦੇ ਵਿੱਚ ਭਾਈ ਸੋਮਾ ਸੋਚਦਾ ਪਿਆ, ਕਹਿੰਦਾ ਜੇ ਮੈਨੂੰ ਪਹਿਲਾਂ ਪਤਾ ਹੁੰਦਾ ਕਿ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਮੇਰੇ ਲਾਗੋਂ ਲੰਘਣਾ ਹੈ, ਮੈਂ ਉੱਠ ਕੇ ਇਦਬ ਦੇ ਨਾਲ ਮੱਥਾ ਟੇਕਦਾ, ਸੇਵਾ ਕਰਦਾ। ਪਰ ਗੁਰੂ ਸਾਹਿਬ ਜੀ ਲਾਗੋਂ ਲੰਘਦੇ ਲੰਘੇ ਸਨ ਤੇ ਪਿੱਛੋਂ ਦੀ ਮੱਥਾ ਟੇਕ ਕੇ ਕਹਿ ਰਿਹਾ, ਜੇ ਗੁਰੂ ਸਾਹਿਬ ਜੀ ਬਾਰੇ ਮੈਨੂੰ ਪਹਿਲਾਂ ਪਤਾ ਹੁੰਦਾ ਤੇ ਮੈਂ ਇਦਬ ਦੇ ਨਾਲ ਸਤਿਕਾਰ ਕਰਨਾ ਸੀ। ਪਿਆਰਿਓ, ਜਦੋਂ ਅਸੀਂ ਭਰੋਸੇ ਦੇ ਨਾਲ, ਵਿਸ਼ਵਾਸ ਦੇ ਨਾਲ ਗੁਰੂ ਦੇ ਅੱਗੇ ਅਰਦਾਸ ਕਰਦੇ ਹਾਂ ਤੇ ਗੁਰੂ ਸਾਡੀ ਸੁਣਦਾ ਏ। ਜਦੋਂ ਅਸੀਂ ਆਪਸ ਵਿੱਚ ਏਦਾਂ ਗੱਲਾਂ ਕਰਕੇ ਪ੍ਰਮਾਤਮਾ ਦੇ ਨਾਲ ਗੱਲਾਂ ਕਰ ਰਹੇ ਹੁੰਦੇ ਹਾਂ, ਇੱਥੋਂ ਤੱਕ ਦੁਨੀਆ ਦੇ ਲੋਕ ਕਹਿ ਦਿੰਦੇ ਨੇ ਕਿ ਪਾਗਲ ਆ, ਇਹ ਕਿੱਦਾਂ ਗੱਲਾਂ ਕਰਦਾ ਪਿਆ ਏ। ਗੁਰੂ ਕਦੇ ਏਦਾਂ ਗੱਲਾਂ ਸੁਣਦਾ ਹੈ? ਪਿਆਰਿਓ, ਗੁਰੂ ਸਾਹਿਬ ਗੱਲਾਂ ਸੁਣਦਾ ਏ। ਗੁਰੂ ਦੇ ਉੱਤੇ ਭਰੋਸਾ, ਸਾਡਾ ਵਿਸ਼ਵਾਸ ਹੋਣਾ ਚਾਹੀਦਾ ਹੈ। ਗੁਰੂ ਆਪ ਆਉਂਦਾ ਹੈ ਕੋਲ। ਜਪ ਮਨ ਹਰ ਨਾਮ ਨਾਮ ਚਿਤ ਆਵੈ, ਜੋ ਇੱਛਾ ਸੋਈ ਫਲ ਪਾਵੈ, ਫਿਰ ਦੁੱਖ ਨਾ ਲਾਗੈ ਆਏ। ਫਿਰ ਦੁੱਖ ਨਹੀਂ ਕੋਈ ਆਉਂਦਾ। ਸਾਡਾ ਗੁਰੂ ਪ੍ਰਤੀ ਵਿਸ਼ਵਾਸ ਭਰੋਸਾ ਹੋਣਾ ਚਾਹੀਦਾ ਹੈ। ਤੇ ਮੇਰਾ ਧੰਨ ਗੁਰੂ ਰਾਮਦਾਸ ਮਹਾਰਾਜ ਆਪਣੇ ਭਗਤ ਦੀ ਅਰਦਾਸ ਬੇਨਤੀ ਜ਼ਰੂਰ ਸੁਣਦਾ ਹੈ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਸਾਡਾ ਗੁਰੂ ਪ੍ਰਤੀ ਵਿਸ਼ਵਾਸ ਭਰੋਸਾ ਹੋਣਾ ਚਾਹੀਦਾ। ਪਿਆਰਿਓ, ਕੀ ਘਟਨਾ ਵਾਪਰੀ? ਅਗਲੇ ਦਿਨ ਗੁਰੂ ਸਾਹਿਬ ਜੀ ਆਏ ਨੇ। ਗਵਾਂਢੀ ਨੇ ਆਖਿਆ, ਭਾਈ ਸੋਮਿਆ, ਗੁਰੂ ਸਾਹਿਬ ਆ ਗਏ ਨੇ, ਇਦਬ ਦੇ ਨਾਲ ਸਤਿਕਾਰ ਕਰੀ।
ਭਾਈ ਸੋਮਾ ਉੱਠਿਆ, ਗੁਰੂ ਸਾਹਿਬ ਜੀ ਲਾਗੋਂ ਲੰਘ ਰਹੇ ਸਨ। ਇਹ ਅਦਬ ਦੇ ਨਾਲ ਉੱਠ ਕੇ ਗੁਰੂ ਸਾਹਿਬ ਜੀ ਨੂੰ ਨਮਸਕਾਰ ਕੀਤੀ। ਜਦੋਂ ਨਮਸਕਾਰ ਕੀਤੀ, ਪਿਆਰਿਓ, ਮੇਰਾ ਗੁਰੂ ਪੁੱਛ ਰਿਹਾ ਏ, ਭਾਈ ਕੰਮਕਾਰ ਵਧੀਆ ਚੱਲਦਾ ਪਿਆ ਹੈ? ਕਹਿਣ ਲੱਗਾ, ਪਾਤਸ਼ਾਹ ਜੀਓ, ਤੁਹਾਡੀ ਕਿਰਪਾ ਏ, ਕੰਮਕਾਰ ਬਹੁਤ ਵਧੀਆ ਚੱਲਦਾ ਪਿਆ। ਤੇ ਮੇਰਾ ਗੁਰੂ ਕਹਿਣ ਲੱਗਾ, ਭਾਈ ਅੱਜ ਕਿੰਨੇ ਆਨੇ ਕਮਾ ਲਏ ਨੇ? ਇਹ ਭੱਜ ਕੇ ਗਿਆ, ਇਹਨੇ ਆਪਣੇ ਛਾਬੇ ਦੇ ਵਿੱਚ ਦੇਖੇ, ਛਾਬੇ ਦੇ ਵਿੱਚੋਂ ਪੈਸੇ ਕੱਢ ਕੇ ਲਿਆ। ਕਹਿਣ ਲੱਗਾ, ਪਾਤਸ਼ਾਹ ਜੀਓ, ਅੱਜ ਇੰਨੇ ਪੈਸੇ ਕਮਾਏ ਨੇ ਮੈਂ। ਮਨ ਦੇ ਵਿੱਚ ਹੰਕਾਰ ਆ ਗਿਆ, ਕਹਿੰਦਾ ਮੈਂ ਇੰਨੇ ਪੈਸੇ ਕਮਾਏ ਨੇ ਅੱਜ, ਜਦੋਂ ਮੈਂ ਆਇਆ ਸੀ ਉਦੋਂ ਦੋ ਕਮਾਏ ਸੀ, ਕਮਾਈ ਦੇ ਵਿੱਚ ਵਾਧਾ ਹੋਇਆ ਗਿਆ। ਤੇ ਪਿਆਰਿਓ, ਮੇਰੇ ਗੁਰੂ ਸਾਹਿਬ ਜੀ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਅੱਗੇ ਹੱਥ ਅੱਡ ਕੇ ਕਹਿਣ ਲੱਗੇ ਭਾਈ ਸੋਮੇ ਨੂੰ ਕਿ ਭਾਈ ਜਿੰਨੇ ਆਨੇ ਕਮਾਏ ਨੇ ਸਾਡੀ ਤਲੀ ਉੱਤੇ ਰੱਖ ਦੇ, ਤੇਰੇ ਸਾਰੇ ਆਨੇ ਸੇਵਾ ਦੇ ਵਿੱਚ ਪਾ ਦਈਏ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਸੇਵਾ ਦੇ ਵਿੱਚ ਪਾ ਦਈਏ। ਆਪਾਂ ਆਮ ਦੇਖੀਦਾ, ਜਦੋਂ ਸੇਵਾ ਦਾ ਨਾਂ ਆਉਂਦਾ ਹੈ ਅਸੀਂ ਹੱਥ ਘੁੱਟਣ ਲੱਗ ਪੈਂਦੇ ਹਾਂ। ਪਿਆਰਿਓ, ਗੁੱਸਾ ਨਾ ਕਰਿਆ ਜੋ ਲਾਈਵ ਚੱਲਦਾ ਪਿਆ। ਅਸੀਂ ਹੱਥ ਘੁੱਟਣ ਲੱਗ ਪੈਂਦੇ ਹਾਂ। ਆਮ ਦੇਖੀਦਾ ਸਮਾਗਮਾਂ ਦੇ ਵਿੱਚ ਜਦੋਂ ਸਮਾਗਮ ਦੀ ਪਰਚੀ ਕੱਟੀ ਜਾਂਦੀ ਆ, ਅਸੀਂ ਪੈਸਾ ਦੇਣ ਲੱਗੇ ਪਹਿਲਾਂ, ਸੇਵਾ ਦੇਣ ਤੋਂ ਪਹਿਲਾਂ ਅਸੀਂ ਪਰਚੀਆਂ ਚੈੱਕ ਕਰਦੇ ਹਾਂ ਕਿ ਫਲਾਣੇ ਨੇ ਕਿੰਨੇ ਦਿੱਤੇ ਤੇ ਢਿੰਗਣੇ ਨੇ ਕਿੰਨੇ ਦਿੱਤੇ ਆ। ਅਸੀਂ ਪਰਚੀਆਂ ਚੈੱਕ ਕਰਦੇ ਹਾਂ। ਤੇ ਜਾਂ ਤੇ ਆਮ ਦੇਖੀਦਾ ਗੁਰੂ ਘਰਾਂ ਵਿੱਚ ਅਸੀਂ ਕਮਾਈ ਦਿੰਦੇ ਹਾਂ, ਪੈਸੇ ਦਿੰਦੇ ਸੇਵਾਦਾਰਾਂ ਵਾਸਤੇ। ਸੰਗਰਾਂਦ ਦੀ ਸੇਵਾ ਹੁੰਦੀ ਆ, ਉੱਥੇ ਪੈਸੇ ਦੇ ਕੇ ਆਉਂਦੇ ਆ। ਜਿੰਨਾ ਚਿਰ ਤੱਕ ਸਾਡਾ ਸਪੀਕਰ ਦੇ ਵਿੱਚ ਨਾਂ ਨਾ ਬੋਲਿਆ ਗਿਆ, ਓਨਾ ਚਿਰ ਤੱਕ ਅਸੀਂ ਗ੍ਰੰਥੀ ਨੂੰ ਗਾਲਾਂ ਕੱਢੀ ਜਾਂਦੇ ਹਾਂ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਓਨਾ ਚਿਰ ਤੱਕ ਅਸੀਂ ਗ੍ਰੰਥੀ ਨੂੰ ਗਾਲਾਂ ਕੱਢੀ ਜਾਂਦੇ ਹਾਂ, ਇਹਨੇ ਮੇਰਾ ਨਾਂ ਨਹੀਂ ਵਿੱਚ ਲਿਆ, ਇਹ ਲੁਟੇਰੇ ਬੈਠੇ ਨੇ, ਇਹ ਪੈਸੇ ਖਾਣ ਵਾਲੇ ਬੈਠੇ ਨੇ, ਫਿਰ ਅਸੀਂ ਏਦਾਂ ਗਾਲਾਂ ਕੱਢਦੇ ਹਾਂ। ਪਿਆਰਿਓ, ਭਾਈ ਸੋਮੇ ਨੇ ਹੱਥ ਕੰਬਦੇ ਕੰਬਦੇ ਪੈਸੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਤਲੀ ਦੇ ਉੱਤੇ ਰੱਖ ਦਿੱਤੇ। ਮਨ ਦੇ ਵਿੱਚ ਸੋਚਦਾ ਪਿਆ, ਕਹਿੰਦਾ ਕਾਹਦਾ ਮੱਥਾ ਟੇਕਿਆ ਤੇ ਗੁਰੂ ਸਾਹਿਬ ਆਏ ਨੇ, ਪੈਸੇ ਲੈ ਗਏ ਨੇ, ਜਿੰਨੇ ਕਮਾਏ ਸੀ ਅੱਜ ਸਾਰੇ ਲੈ ਗਏ ਨੇ, ਕਾਹਦਾ ਮੱਥਾ ਟੇਕਿਆ? ਕਹਿੰਦਾ ਮੱਥਾ ਟੇਕਣਾ ਵੀ ਮਹਿੰਗਾ ਪੈ ਗਿਆ। ਪਿਆਰਿਓ, ਫਿਰ ਮਨ ਦੇ ਵਿੱਚ ਸੋਚਦਾ ਪਿਆ, ਇੱਕ ਬੰਨੇ ਕਹਿ ਰਿਹਾ ਚਲੋ ਅਸੀਂ ਵੱਡੇ ਭਾਗਾਂ ਵਾਲੇ ਆ ਤੇ ਗੁਰੂ ਨੇ ਸਾਡੇ ਤੋਂ ਸੇਵਾ ਲਈ ਹੈ। ਫਿਰ ਇੱਕ ਬੰਨੇ ਮਨ ਵਿੱਚ ਸੋਚਦਾ ਪਿਆ, ਉਹ ਸੋਚਾਂਗੇ ਕਿ ਗੁਰੂ ਸਾਹਿਬ ਕਿਰਾਇਆ ਹੀ ਲੈ ਗਿਆ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਹਿੰਦਾ ਹੋਰ ਕਿਸੇ ਤੋਂ ਤੇ ਲਿਆ ਨਹੀਂ ਪੈਸੇ, ਮੇਰੇ ਤੋਂ ਲਏ ਨੇ, ਚੱਲ ਕੋਈ ਨੀ, ਇਹੋ ਸੋਚ ਲੈਨੇ ਆ ਕਿ ਗੁਰੂ ਸਾਡੇ ਤੋਂ ਥਾਂ ਦਾ ਕਿਰਾਇਆ ਲੈ ਗਿਆ। ਪਿਆਰਿਓ, ਅਗਲਾ ਦਿਨ ਹੋਇਆ, ਫਿਰ ਮੇਰੇ ਗੁਰੂ ਸਾਹਿਬ ਜੀ ਆਏ ਨੇ ਤੇ ਫਿਰ ਪੁੱਛਣ ਲੱਗੇ ਕਿ ਭਾਈ ਕੰਮਕਾਰ ਵਧੀਆ ਚੱਲਦਾ ਪਿਆ? ਕਹਿਣ ਲੱਗਾ ਪਾਤਸ਼ਾਹ ਜੀ ਉਹ ਬੜੀ ਕਿਰਪਾ, ਕੰਮਕਾਰ ਵਧੀਆ ਚੱਲਦਾ ਪਿਆ। ਤੇ ਮੇਰੇ ਸਾਹਿਬ ਜੀ ਕਹਿਣ ਲੱਗੇ ਅੱਜ ਕਿੰਨੇ ਪੈਸੇ ਕਮਾਏ ਨੇ? ਤੇ ਭਾਈ ਸੋਮੇ ਨੇ ਆਪਣੇ ਛਾਬੇ ਦੇ ਵਿੱਚ ਵੇਖਿਆ ਜਿੰਨੇ ਪੈਸੇ ਹੈਗੇ ਸੀ ਅੱਜ ਗੁਰੂ ਸਾਹਿਬ ਜੀ ਦੀ ਤਲੀ ਦੇ ਉੱਤੇ ਰੱਖ ਤੇ ਕਹਿਣ ਲੱਗਾ, ਮਨ ਦੇ ਵਿੱਚ ਸੋਚਦਾ ਪਿਆ, ਪਿਆਰਿਓ ਅਸੀਂ ਵੱਡੇ ਭਾਗਾਂ ਵਾਲੇ ਆ ਕਿ ਮੈਂ ਵੱਡੇ ਭਾਗਾਂ ਵਾਲਾ, ਗੁਰੂ ਸਾਹਿਬ ਨੇ ਆਪ ਹੱਥ ਅੱਡ ਕੇ ਮੇਰੇ ਤੋਂ ਸੇਵਾ ਲਈ ਆ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਹਿੰਦਾ ਮੈਂ ਵੱਡੇ ਭਾਗਾਂ ਵਾਲਾ ਆਂ, ਗੁਰੂ ਸਾਹਿਬ ਨੇ ਮੇਰੇ ਤੋਂ ਸੇਵਾ ਲਈ ਆ। ਲਗਾਤਾਰ ਏਦਾਂ ਚੱਲਦਾ ਗਿਆ। ਪੰਜਵਾਂ ਦਿਨ ਹੋਇਆ, ਗੁਰੂ ਸਾਹਿਬ ਜੀ ਆਏ ਨੇ ਤੇ ਗੁਰੂ ਸਾਹਿਬ ਜੀ ਕਹਿਣ ਲੱਗੇ ਭਾਈ ਕਿੰਨੇ ਪੈਸੇ ਕਮਾਏ ਨੇ? ਕਹਿਣ ਲੱਗਾ ਗੁਰੂ ਸਾਹਿਬ ਜੀ ਨਾ ਛਾਬੇ ਦੇ ਵਿੱਚ ਸੌਦੇ ਆ ਤੇ ਨਾ ਕੋਈ ਛਾਬੇ ਦੇ ਵਿੱਚ ਕੋਈ ਪੈਸਾ ਹੈਗਾ। ਕਹਿੰਦਾ ਪਾਤਸ਼ਾਹ ਜੀ ਉਹ ਅੱਜ ਕੁਝ ਨਹੀਂ ਕਮਾਇਆਗਾ, ਜੇ ਸੌਦਾ ਕੋਲ ਹੁੰਦਾ ਤੇ ਕਮਾਈ ਹੁੰਦੀ, ਅੱਜ ਕੁਝ ਨਹੀਂ, ਅੱਜ ਮੇਰੇ ਹੱਥ ਖਾਲੀ ਨੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਹਿਣ ਲੱਗਾ ਗੁਰੂ ਸਾਹਿਬ ਜੀ ਅੱਜ ਮੇਰੇ ਹੱਥ ਖਾਲੀ ਨੇ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਹੱਥਾਂ ਨੂੰ ਹੱਥ ਦੇ ਵਿੱਚ ਲੈ ਕੇ ਕਹਿਣ ਲੱਗੇ ਨੇ ਭਾਈ ਤੇਰਾ ਨਾਮ ਕੀ ਹੈ? ਜਦੋਂ ਅਸੀਂ ਕਹਿ ਦੇਵਾਂਗੇ ਨਾ ਕਿ ਮੇਰਾ ਮੁਝ ਮੈਂ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਉਦੋਂ ਮੇਰਾ ਗੁਰੂ ਸਾਹਿਬ ਪੁੱਛਦਾ ਭਾਈ ਤੇਰਾ ਨਾਮ ਕੀ ਹੈ? ਮੇਰੇ ਪਾਤਸ਼ਾਹ ਨੇ ਚਾਰ ਦਿਨ ਸੇਵਾ ਲਈ ਹੈ, ਉਹਦੇ ਤੋਂ ਨਾਮ ਨਹੀਂ ਪੁੱਛਿਆ। ਜਦੋਂ ਅੱਜ ਉਹਨੇ ਕਹਿ ਦਿੱਤਾ ਕਿ ਪਾਤਸ਼ਾਹ ਜੀਓ ਅੱਜ ਮੇਰੇ ਕੋਲ ਕੁਝ ਨਹੀਂ ਹੈਗਾ, ਅੱਜ ਤੇ ਮੇਰੇ ਹੱਥ ਖਾਲੀ ਨੇ, ਅੱਜ ਮੇਰਾ ਘਰ ਖਾਲੀ ਆ, ਅੱਜ ਮੇਰੇ ਕੋਲ ਕੁਝ ਨਹੀਂ ਹੈਗਾ। ਤੇ ਅੱਜ ਫਿਰ ਗੁਰੂ ਸਾਹਿਬ ਨੇ ਪੁੱਛਿਆ ਭਾਈ ਤੇਰਾ ਨਾਮ ਕੀ ਹੈ? ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਤੇ ਫਿਰ ਗੁਰੂ ਸਾਹਿਬ ਜੀ ਨੇ ਜਦੋਂ ਪੁੱਛਿਆ ਤੇ ਕਹਿਣ ਲੱਗਾ ਜੀ ਮੇਰਾ ਨਾਮ ਸੋਮਾ।
ਤੇ ਗੁਰੂ ਸਾਹਿਬ ਜੀ ਕਹਿਣ ਲੱਗੇ, ਸੋਮਾ ਕਦੀ ਸੁੱਕਦਾ ਨਹੀਂ ਹੁੰਦਾ, ਤੂੰ ਕਿਉਂ ਘਬਰਾ ਰਿਹਾ? ਤੂੰ ਤੇ ਸੋਮੇ ਸ਼ਾਹ ਏ, ਸ਼ਾਹਾਂ ਦਾ ਸ਼ਾਹ ਏ। ਤੇ ਗੁਰੂ ਰਾਮਦਾਸ ਮਹਾਰਾਜ ਦੀ ਫਿਰ ਐਡੀ ਅਪਾਰ ਕਿਰਪਾ ਹੋਈ, ਫਿਰ ਭਾਈ ਸੋਮਾ ਸ਼ਾਹ ਬਣ ਗਿਆ, ਬਹੁਤ ਅਮੀਰ ਬਣ ਗਿਆ, ਧਨਵਾਨ ਬਣ ਗਿਆ। ਚਾਰ ਦਿਨ ਸੇਵਾ ਕੀਤੀ ਸੀ ਗੁਰੂ ਦੇ ਖਜ਼ਾਨੇ ਦੀ, ਤੇ ਗੁਰੂ ਸਾਹਿਬ ਜੀ ਨੇ ਉਸ ਨੂੰ ਅਮੀਰ ਬਣਾ ਦਿੱਤਾ, ਸ਼ਾਹ ਬਣਾ ਦਿੱਤਾ। ਅੱਜ ਬੜੀ ਖੁਸ਼ੀ ਹੁੰਦੀ ਆ ਕਿ ਅੱਜ ਉਹਨਾਂ ਦੀ ਪੀੜ੍ਹੀ ਜਿਹੜੀ ਆ ਦਿੱਲੀ ਦੇ ਵਿੱਚ ਰਹਿ ਰਹੀ ਆ, ਇੰਗਲੈਂਡ ਦੀ ਧਰਤੀ ਉੱਤੇ ਰਹਿ ਰਹੀ ਆ। ਜਦੋਂ ਪਰਿਵਾਰ ਨੂੰ ਮਿਲੀਦਾ ਬੜੀ ਖੁਸ਼ੀ ਹੁੰਦੀ ਆ। ਮੇਰੇ ਗੁਰੂ ਦੀ ਹਜ਼ੂਰੀ ਦੇ ਵਿੱਚ ਆ ਕੇ, ਧੰਨ ਗੁਰੂ ਰਾਮਦਾਸ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਆ ਕੇ ਜਦੋਂ ਅਸੀਂ ਭਰੋਸੇ ਦੇ ਨਾਲ, ਵਿਸ਼ਵਾਸ ਦੇ ਨਾਲ ਸਾਰੀਆਂ ਡੋਰਾਂ ਜਿਹੜੀਆਂ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਉੱਤੇ ਸੁੱਟ ਦੇਵਾਂਗੇ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਉਹਨਾਂ ਦੀ ਪੀੜ੍ਹੀ ਦੀ ਪੀੜ੍ਹੀ ਵੀ ਗਾਂਹ ਤਾਰ ਕੇ ਰੱਖ ਦਿੰਦੇ ਨੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਸਾਡਾ ਗੁਰੂ ਪ੍ਰਤੀ ਵਿਸ਼ਵਾਸ ਤੇ ਭਰੋਸਾ ਜਿਹੜਾ ਹੋਣਾ ਚਾਹੀਦਾ। ਫਿਰ ਭਾਈ ਸੋਮਾ ਸ਼ਾਹ ਬਣ ਗਿਆ, ਬਹੁਤ ਅਮੀਰ ਬਣ ਗਿਆ, ਧਨਵਾਨ ਬਣ ਗਿਆ। ਅੱਜ ਵੀ ਉਹਦੀ ਪੀੜ੍ਹੀ ਜਿਹੜੀ ਆ ਬਹੁਤ ਅਮੀਰ ਆ, ਬਹੁਤ ਧਨਵਾਨ ਆ। ਅੱਜ ਵੀ ਇਹ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਦੇ ਵਿੱਚ ਆ ਕੇ ਸੇਵਾ ਕਰਦੇ ਨੇ, ਵਿਸ਼ਵਾਸ ਦੇ ਨਾਲ, ਭਰੋਸੇ ਦੇ ਨਾਲ ਸੇਵਾ ਕਰਦੇ ਆ, ਇੰਨੇ ਧਨਵਾਨ ਨੇ। ਤੇ ਗੁਰੂ ਰਾਮਦਾਸ ਮਹਾਰਾਜ ਜੀ ਨੇ ਉਹਨਾਂ ਦਾ ਬੇੜਾ ਜਿਹੜਾ ਪਾਰ ਕਰ ਦਿੱਤਾ ਹੈ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਅਸੀਂ ਭਰੋਸਾ ਰੱਖ ਕੇ, ਵਿਸ਼ਵਾਸ ਰੱਖ ਕੇ ਧੰਨ ਗੁਰੂ ਰਾਮਦਾਸ ਮਹਾਰਾਜ ਦੀ ਸ਼ਰਨ ਦੇ ਵਿੱਚ ਆਵਾਂਗੇ, ਜੋ ਕੁਝ ਮੰਗਾਂਗੇ ਸਾਨੂੰ ਪ੍ਰਾਪਤ ਹੋ ਜਾਂਦਾ ਏ। ਤਾਂ ਹੀ ਮੇਰੇ ਸਾਹਿਬ ਨੇ gurbani ਅੰਦਰ ਬਖਸ਼ਿਸ਼ ਕੀਤਾ ਏ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਕਿ ਜਦੋਂ ਭਰੋਸੇ ਦੇ ਨਾਲ, ਵਿਸ਼ਵਾਸ ਦੇ ਨਾਲ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਕੋਲ ਜੋ ਕੁਝ ਮੰਗਾਂਗੇ ਸਾਨੂੰ ਪ੍ਰਾਪਤ ਹੋ ਜਾਵੇਗਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਆਓ ਧੰਨ ਗੁਰੂ ਰਾਮਦਾਸ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ, ਰਲ ਕੇ ਜਿਹੜਾ ਗੁਰ ਮੰਤਰ ਦਾ ਜਾਪ ਕਰੀਏ ਜੀ। ਸਤਨਾਮ ਵਾਹਿਗੁਰੂ, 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 ਸਤਨਾਮ ਵਾਹਿਗੁਰੂ। ਤੇ ਮੇਰੇ ਸਾਹਿਬ ਜੀ ਕਹਿੰਦੇ ਨੇ ਕਿ ਹੇ ਮਨੁੱਖ, ਹੇ ਜੀਵ, ਤੇਰੇ ਕੋਲ ਅੰਮ੍ਰਿਤ ਵੇਲੇ ਉੱਠਿਆ ਜਾਵੇ ਭਾਵੇਂ ਨਾ ਜਾਵੇ, gurbani ਦਾ ਸਿਮਰਨ ਕਰਦਾ ਰਵੀਂ, ਤੇਰੇ ਘਰ ਦੇ ਸਾਰੇ ਦੁੱਖ ਕਲੇਸ਼ ਜਿਹੜੇ ਖਤਮ ਹੋ ਜਾਣਗੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। Gurbani ਉੱਤੇ ਵਿਸ਼ਵਾਸ ਰੱਖੀ, ਭਰੋਸਾ ਰੱਖੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਜਿਹੜਾ ਤੇਰਾ ਬੇੜਾ ਪਾਰ ਕਰ ਦੇਣਗੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਸਾਡਾ ਗੁਰੂ ਪ੍ਰਤੀ ਵਿਸ਼ਵਾਸ ਭਰੋਸਾ ਹੋਣਾ ਚਾਹੀਦਾ, ਕਿਉਂਕਿ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਉਹ ਦਰਬਾਰ ਆ ਜਿੱਥੇ ਕੋਈ ਹੰਕਾਰੇ ਜਾਂਦਾ ਤੇ ਮੇਰਾ ਗੁਰੂ ਸਾਹਿਬ ਉਹਨੂੰ ਭਿਖਾਰੀ ਬਣਾ ਦਿੰਦਾ ਹੈ। ਜਿਹੜਾ ਮੇਰਾ ਗੁਰੂ ਸਾਹਿਬ ਉੱਤੇ ਚੜ੍ਹਾਈ ਕਰ ਦਿੰਦਾ ਹੈ ਤੇ ਮੇਰਾ ਗੁਰੂ ਸਾਹਿਬ ਉਹਨੂੰ ਮਿੱਟੀ ਵਿੱਚ ਮਿਲਾ ਦਿੰਦਾ ਹੈ। ਤੇ ਜਿਹੜਾ ਮੇਰੇ ਗੁਰੂ ਦੀ ਹਜ਼ੂਰੀ ਵਿੱਚ ਭਿਖਾਰੀ ਬਣ ਕੇ ਜਾਂਦਾ ਹੈ, ਮੰਗਤਾ ਬਣ ਕੇ ਜਾਂਦਾ ਹੈ, ਤੇ ਮੇਰਾ ਧੰਨ ਗੁਰੂ ਰਾਮਦਾਸ ਮਹਾਰਾਜ ਉਹਨੂੰ ਬਾਦਸ਼ਾਹ ਬਣਾ ਦਿੰਦਾ ਹੈ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਸਾਡਾ ਜਿਹੜਾ ਵਿਸ਼ਵਾਸ ਭਰੋਸਾ ਗੁਰੂ ਪ੍ਰਤੀ ਹੋਣਾ ਚਾਹੀਦਾ। ਅੱਜ ਸਾਡਾ ਵਿਸ਼ਵਾਸ ਗੁਰੂ ਪ੍ਰਤੀ ਬੜਾ ਕੱਚਾ ਹੈ, ਬਹੁਤ ਕੱਚਾ ਹੋ ਗਿਆ ਵਿਸ਼ਵਾਸ। ਗੁਰੂ ਦੀ ਹਜ਼ੂਰੀ ਦੇ ਵਿੱਚ ਆਈ ਦਾ ਅਰਦਾਸ ਕਰੀਦੀ ਆ, ਜੇ ਕਦੇ ਅਰਦਾਸ ਬੇਨਤੀ ਸਾਡੀ ਪ੍ਰਵਾਨ ਨਾ ਹੋਵੇ ਤੇ ਫਿਰ ਦੁਨੀਆ ਦਾ ਅਸੀਂ ਇਹੋ ਜਿਹਾ ਕੋਈ ਥਾਂ ਨਹੀਂ ਜਿਹੜਾ ਛੱਡਿਆ ਹੋਵੇ, ਜਿੱਥੇ ਨੱਕ ਰਗੜਿਆ ਹੋਵੇ। ਸਾਡਾ ਗੁਰੂ ਪ੍ਰਤੀ, ਖਸਮ ਪ੍ਰਤੀ ਵਿਸ਼ਵਾਸ ਭਰੋਸਾ ਹੋਣਾ ਚਾਹੀਦਾ, ਵਿਸ਼ਵਾਸ ਹੋਣਾ ਚਾਹੀਦਾ। ਅੱਜ ਸਾਡਾ ਵਿਸ਼ਵਾਸ ਬੜਾ ਕੱਚਾ, ਮਾਫ ਕਰਨਾ, ਲਾਈਵ ਚੱਲਦਾ ਪਿਆ, ਸਾਡਾ ਵਿਸ਼ਵਾਸ ਬੜਾ ਕੱਚਾ। ਮੇਰੇ ਗੁਰੂ ਸਾਹਿਬ ਨੇ ਕਿਹਾ ਸੀ, ਦੁਬਿਧਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ ਮੜੇ ਮਸਾਨ ਨਾ ਜਾਈ, ਕਿ ਦੁਬਿਧਾ ਦੇ ਵਿੱਚ ਨਹੀਂ ਵਸਣਾ। ਸਾਡਾ ਗੁਰੂ ਦੇ ਉੱਤੇ ਭਰੋਸਾ, ਵਿਸ਼ਵਾਸ, ਸਾਰਾ ਕੁਝ ਕਿਤੇ ਤੁਸੀਂ ਆਪਣਾ ਗੁਰੂ ਨੂੰ ਸਰਪਣ ਕਰ ਦਿਓ, ਗੁਰੂ ਦੇ ਉੱਤੇ ਸਾਰੀਆਂ ਡੋਰਾਂ ਛੱਡ ਦਿਓ ਤੇ ਮੇਰਾ ਗੁਰੂ ਸਾਹਿਬ ਤੁਹਾਡੀ ਸਾਰੀ ਗਰੀਬੀ ਕੱਟ ਦੇਵੇਗਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਵਿਸ਼ਵਾਸ ਰੱਖੋ ਗੁਰੂ ਦੇ ਉੱਤੇ। ਜਦੋਂ ਵਿਸ਼ਵਾਸ ਰੱਖ ਕੇ, ਭਰੋਸਾ ਰੱਖ ਕੇ ਗੁਰੂ ਦੇ ਅੱਗੇ ਅਰਦਾਸ ਕਰਾਂਗੇ ਤੇ ਫਿਰ ਮੇਰਾ ਗੁਰੂ ਸਾਹਿਬ ਵੀ ਕਹਿੰਦਾ ਏ, ਜੋ ਮੰਗੋ ਸੋਈ ਸੋਈ ਪਾਉ, ਆਪਣੇ ਖਸਮ ਭਰੋਸਾ।
ਸਾਡਾ ਗੁਰੂ ਦੇ ਉੱਤੇ ਭਰੋਸਾ ਵਿਸ਼ਵਾਸ ਹੋਣਾ ਚਾਹੀਦਾ ਤੇ ਮੇਰਾ ਧੰਨ ਗੁਰੂ ਰਾਮਦਾਸ ਮਹਾਰਾਜ ਉਹਨਾਂ ਦੇ ਸਾਰੇ ਦੁੱਖ ਕਲੇਸ਼ ਜਿਹੜੇ ਆ ਖਤਮ ਕਰ ਦਿੰਦਾ ਹੈ।
ਦਿੰਦਾ ਹੈ।
ਤੇ ਇਸ ਦੀ ਗਵਾਹੀ ਪੰਜਵੇਂ ਪਾਤਸ਼ਾਹ ਨੇ ਭਰੀ ਆ।
ਭਰੀ ਆ।
ਤੇ ਪੰਜਵੇਂ ਪਾਤਸ਼ਾਹ ਜੀ ਕਹਿੰਦੇ, ਆਗੈ ਸੁਖ ਮੇਰੇ ਮੀਤਾ, ਪਾਛੈ ਆਨੰਦ ਪ੍ਰਭ ਕੀਤਾ, ਪਰਮੇਸ਼ਰ ਬਣਤ ਬਣਾਈ, ਫਿਰ ਡੋਲਤ ਕਤਹੁ ਨਾਹੀ।
ਕੀਤਾ ਕੀਤਾ ਬਣਾਈ ਡੋਲਤ ਕਤਹੁ ਨਾਹੀ।
ਕਿ ਸੱਚੇ ਭਗਤ ਗੁਰੂ ਸਾਹਿਬ ਜੀ ਦੇ ਨਾਮ ਨੂੰ ਜਪਦੇ ਨੇ, ਜਿਹੜੇ ਸੱਚੇ ਭਗਤ ਗੁਰੂ ਸਾਹਿਬ ਦੇ ਨਾਮ ਨੂੰ ਜਪਦੇ ਨੇ ਤੇ ਗੁਰੂ ਸਾਹਿਬ ਨੇ ਉਹਨਾਂ ਦੇ ਜੀਵਨ ਦੇ ਵਿੱਚ ਸੁੱਖ ਹੀ ਸੁੱਖ ਪ੍ਰਦਾਨ ਕਰਤਾ ਤੇ ਉਹਨਾਂ ਦਾ ਬੀਤ ਚੁੱਕੇ ਸੀਮਤ ਜੀਵਨ ਦੇ ਵਿੱਚ ਵੀ ਆਨੰਦ ਖੇੜਾ ਬਣਾਈ ਰੱਖਿਆ ਤੇ ਆਉਣ ਵਾਲੇ ਜੀਵਨ ਦੇ ਵਿੱਚ ਵੀ ਖੁਸ਼ੀ ਖੇੜਾ ਪ੍ਰਾਪਤ ਰੱਖਿਆ ਹੁੰਦਾ।
ਜਪਦੇ ਨੇ। ਬਣਾਈ ਰੱਖਿਆ। ਰੱਖਿਆ।
ਆਪਾਂ ਰੋਜ਼ਾਨਾ ਪੜ੍ਹਦੇ ਹਾਂ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ।
ਪਾਇਆ।
ਜਦੋਂ ਦਾ ਮੈਂ ਸਤਿਗੁਰੂ ਨੂੰ ਪਾ ਲਿਆ, ਮੇਰੀ ਜ਼ਿੰਦਗੀ ਦੇ ਵਿੱਚ ਆਨੰਦ ਹੀ ਆਨੰਦ, ਖੁਸ਼ੀ ਹੀ ਖੁਸ਼ੀ, ਖੇੜਾ ਹੀ ਖੇੜਾ ਪ੍ਰਾਪਤ ਹੋ ਗਿਆ।
ਪਾ ਲਿਆ,
ਬੋਲੋ ਸਤਨਾਮ ਸ੍ਰੀ ਵਾਹਿਗੁਰੂ।
ਨਾਮ
ਸਾਡਾ ਗੁਰੂ ਪ੍ਰਤੀ ਵਿਸ਼ਵਾਸ ਭਰੋਸਾ ਹੋਣਾ ਚਾਹੀਦਾ।
ਚਾਹੀਦਾ।
ਅੱਜ ਪਾਵਨ ਮੱਸਿਆ ਦਾ ਪਵਿੱਤਰ ਦਿਹਾੜਾ ਹੈ, ਨਾਲ ਹੀ ਅੱਜ ਪੰਜ ਪਿਆਰਿਆਂ ਦੇ ਵਿੱਚੋਂ ਭਾਈ ਹਿੰਮਤ ਸਿੰਘ ਜੀ, ਅੱਜ ਉਹਨਾਂ ਦਾ ਜਨਮ ਦਿਹਾੜਾ।
ਪਾਵਨ
ਆਪ ਸਰਬੱਤ ਸੰਗਤਾਂ ਨੂੰ ਮੱਸਿਆ ਦੀਆਂ ਤੇ ਭਾਈ ਹਿੰਮਤ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਕਰੋੜ ਕਰੋੜ ਵਧਾਈਆਂ ਹੋਣ ਜੀ। ਸੋ ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ। ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣਯੋਗ ਬਖਸ਼ ਲੈਣਾ ਜੀ। ਦਾਸ ਦੇ ਸ਼ਬਦਾਂ ਦੇ ਨਾਲ ਜੇ ਕਿਸੇ ਨੂੰ ਗੁੱਸਾ ਲੱਗਾ ਹੋਵੇ, ਦਾਸ ਖਿਮਾ ਦਾ ਜਾਚਕ ਹੈ, ਕਿਉਂਕਿ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਦਾ ਕੂਕਰ ਹੈ। ਗੁਰੂ ਰਾਮਦਾਸ ਮਹਾਰਾਜ ਜੀ ਨੇ ਡਿਊਟੀ ਬਖਸ਼ ਕੀਤੀ, ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ। ਧੰਨ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣਯੋਗ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।